ਫੜ ਕੇ ਰੱਖੋ, ਚੱਲ ਖਿੱਚੋ ਖਿੱਚੋ।
ਜਿਨ੍ਹਾਂ ਤੇ ਗੋਲੀ ਲੱਗੀ, ਕੀ ਲੱਗਦਾ ਤੁਹਾਡੇ?
ਖਿੱਚੋ ਖਿੱਚੋ।
ਪਤਾ ਨਹੀਂ।
ਤੇ ਕੀ ਚੱਕਰ ਪਿਆ ਸੀ ਉੱਥੇ ਜੀ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਘਰ ਨਹਾਉਣ ਡਿਆ ਤਾਂ ਇਹਨੂੰ ਤੇਲ ਲੈਣ ਵਾਸਤੇ ਭੇਜਿਆ ਦੁਕਾਨ।
ਇੱਕ ਵਾਰੀ ਸਮਾਨ ਲੈਣ ਗਈ, ਦੁਕਾਨ ਦਾ ਸੌਦਾ ਲੈਣ
ਹਾਂਜੀ।
ਸਮਾਨ ਤੇ ਦੁਕਾਨ ਅਹ, ਤੇਲ ਲੈਣ ਵਾਸਤੇ ਭੇਜਿਆ ਤੇ ਅਹ, ਆਈ ਹੈ ਤੇ ਗੋਲੀ ਲੱਗ
ਗਈ।
ਭਾਜੀ ਬੈਠੋ ਜਲਦੀ ਜਲਦੀ ਜਿੰਨੇ ਜਾਣਾ।
ਗਈ।
ਉੱਥੇ ਗੋਲੀ ਚੱਲਣ ਦਾ ਕਾਰਨ ਕੀ, ਕੁਝ ਪਤਾ ਤੁਹਾਨੂੰ?
ਇਹ ਮੈਨੂੰ ਕੋਈ ਪਤਾ, ਮੈਂ ਤਾਂ ਘਰ ਨਹਾਉਂਦਾ ਪਿਆ।
ਤੇ ਇਹਨਾਂ ਦੀ ਉਮਰ ਕਿੰਨੀ ਹੈ ਤੇ ਨਾਮ ਕੀ ਇਹਨਾਂ ਦਾ?
ਅਮਰਜੀਤ।
ਵੀਰੇ, ਇੰਨਾ ਟਾਈਮ ਹੈ ਨਹੀਂ ਸਾਡੇ ਕੋਲ, ਬੈਠੋ।
ਨਾਮ ਕੀ ਇਹਨਾਂ ਦਾ, ਤੁਹਾਡੀ ਪਤਨੀ ਦਾ?
ਅਮਰਜੀਤ।
ਉਮਰ ਕਿੰਨੀ ਇਹਨਾਂ ਦੀ?
ਬਾਹਰ ਸੱਠ ਬਾਹਠ ਸਾਲ ਦੀ ਹੋਏਗੀ।
ਠੀਕ।
ਰਾਜ ਰਾਣੀ ਹੈ ਤੇ ਉਸ ਤਰ੍ਹਾਂ ਮੈਨੂੰ ਬਚਾਅ ਹੋ ਗਿਆ ਹੈ। ਚਲੋ ਜੋ ਮੇਰੇ ਕਰਮ 'ਚ, ਮੈਂ ਠੀਕ ਠਾਕ ਹਾਂ।
ਨਹੀਂ, ਕੀ ਹੋਇਆ ਕੀ ਜੇ, ਘਟਨਾ ਕੀ ਹੋਈ ਸੀ?
ਘਟਨਾ ਮੈਂ ਤੇ ਕਿਸੇ ਦੇ ਬੂਹੇ ਅੱਗੇ ਖਲੋਤੀ ਹਾਂ ਤੇ ਮੈਨੂੰ ਕੁਛ ਨਹੀਂ ਪਤਾ ਵੀ ਕੀ ਕੋਈ ਰੋੜਾ ਮਾਰਿਆ ਕਿਸੇ ਨੇ ਕਿ ਚਾਹੇ ਕੀ ਕੀਤਾ। ਮੈਨੂੰ ਕੋਈ ਪਤਾ ਨਹੀਂ ਲੱਗਾ, ਮੈਂ ਤੇ ਗਈ ਵੀ ਨਹੀਂ ਜਗ੍ਹਾ, ਮੈਂ ਤਾਂ ਉਰੇ ਉਹ ਦੁਕਾਨ ਲੱਗੇ ਖਲੋਤੀ ਜੇ।
ਝਗੜਾ ਕਿਸ ਚੀਜ਼ ਦਾ ਸੀਗਾ ਕੋਈ?
ਪਤਾ ਹੀ ਨਹੀਂ ਮੈਨੂੰ, ਮੈਨੂੰ ਨਹੀਂ ਪਤਾ ਪੁੱਤਰ, ਐਵੇਂ ਆਖਣ ਦੀ ਕਿਹੜੀ ਗੱਲ ਹੈ। ਮੈਂ ਤੇ ਸਾਰਾ ਦਿਨ ਉੱਥੇ ਲੰਗਰ ਪਕਾਣੀ ਪਕਾਉਂਦੇ ਨੇ, ਸਾਨੂੰ ਇਹੋ ਜਿਹੀ ਗੱਲ ਦਾ ਪਤਾ ਹੀ ਨਹੀਂ।
ਕਿੰਨੀ ਕੁ ਆਵਾਜ਼ ਹੈ ਗੋਲੀ ਦੀਆਂ, ਕਿੰਨੀਆਂ ਗੋਲੀਆਂ?
ਮੈਨੂੰ ਇਹ ਨਹੀਂ ਪਤਾ ਗੋਲੀ ਕੀ ਚੱਲੀ ਹੈ ਕੀ ਨਹੀਂ, ਵੱਡਾ ਰੋੜਾ ਆਇਆ ਵੇ।
ਤੇ ਜਿਹੜੇ ਤੁਹਾਡੇ ਨਾਲ ਖੜੇ ਸੀ ਉਹਨਾਂ ਦੇ ਜੋ
ਮੇਰੇ ਨਾਲ ਨਹੀਂ ਉਹ ਖੜੇ, ਉਹ ਪੁੱਤਰ ਉੱਥੇ ਤੁਰ ਗਏ ਸੀ ਗਾਂ, ਝੂਠ ਨਹੀਂ ਮਾਰਨਾ, ਉਹ ਗਾਂਹ ਚਲੇ ਗਏ।
ਤੁਹਾਡੇ ਕਿੱਥੇ ਲੱਗੀ ਰੋੜਾ ਜਾਂ ਗੋਲੀ?
ਆ ਇੱਥੇ ਲੱਗੀ ਮਾੜੀ ਜੀ, ਮਾੜੀ ਜੀ। ਸਲਵਾਰ ਸਲੂਰ ਮੇਰੇ ਕੋਈ ਨਹੀਂ ਪਾਟੀ, ਮੈਂ ਠੀਕ ਠਾਕ ਹਾਂ। ਠੀਕ ਹੈ ਕਿ ਨਹੀਂ ਪੁੱਤਰ? ਐਵੇਂ ਝੂਠ ਨਹੀਂ ਮਾਰਨਾ। ਚਲੋ ਮੈਂ ਡਾਕਟਰ ਦੇ ਵੀ ਵਿਖਾਉਣੀ ਹੈ, ਠੀਕ ਠਾਕ ਹਾਂ ਮੈਂ।
ਤੁਹਾਡੇ ਫਿਰ ਸ਼ਰਲਾ ਲੱਗਾ ਹੈ?
ਨਹੀਂ, ਛਰਲਾ ਵੀ ਨਹੀਂ ਲੱਗਾ, ਇਹ ਨਹੀਂ ਪਤਾ ਹੁਣ ਵੱਟਾ ਵੱਜਿਆ, ਨਿਸ਼ਾਨ ਨਿਸ਼ੂਨ ਕੋਈ ਨਹੀਂ ਪਿਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੋਤੀ ਰਾਜ ਆ।
ਕੀ ਗੱਲ ਹੋਈ ਸੀ?
ਉਹ ਆਪਣਾ ਕੋਈ ਪੈਰ ਵਿੱਚ ਕੋਈ ਬੰਦਗੀ ਜੀ ਸੀ।
ਹਾਂਜੀ।
ਤੇ ਮਾਤਾ ਜੀ ਹੁਣੀ ਦੁਕਾਨ ਤੇ ਸਮਾਨ ਲੈਣ ਗਏ ਸੀ ਤੇ ਉੱਥੇ ਕੋਈ ਗੋਲੀ ਗੋਲੀ ਚੱਲ ਪਈ ਵਿਚਾਰੇ ਇਹਨਾਂ ਲੱਗ ਗਈ।
ਕੀ ਚੱਕਰ ਪਿਆ ਗੋਲੀ ਚੱਲਣ ਦਾ ਉੱਧਰ?
ਪਤਾ ਨਹੀਂ ਜੀ ਮਹਾਰਾਜ ਜੀ, ਉੱਥੇ ਕੋਈ ਬੰਦਗੀ ਸੀ ਕੋਈ।
ਕਿਹੜੀ ਸਾਈਡ ਤੇ?
ਹਾਂਜੀ, ਸਾਈਡ ਤੇ।
ਕਿਹੜੀ ਠੀਕ।
ਭਾਜੀ।
ਗੌਂਸਪੁਰੇ ਜੀ ਆਪਣਾ ਅਣਪਛਾਤੇ ਬੰਦਿਆਂ ਨੇ ਤਿੰਨ ਰਾਉਂਡ ਫਾਇਰ ਕੀਤੇ ਆ, ਜਿਸ ਦੇ ਵਿੱਚ ਇੱਕ lady Amarjit Kaur wife of Kartar Chand Gauspura ਜਿਹੜੀ ਆ ਇੰਜਰਡ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ, ਸਾਡਾ ਤਫਤੀਸ਼ ਦਾ ਪਾਰਟ ਹੈ, ਜਿਹੜੀ ਗੱਲ ਸਾਹਮਣੇ ਆਈ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਅਜੇ ਅ, ਅ, ਅਣਪਛਾਤੇ ਬੰਦੇ ਦੇ ਟ੍ਰੇਸ ਨਹੀਂ ਹੋਏ, ਟ੍ਰੇਸ ਹੋਣਗੇ ਉਹਦੇ ਮੁਤਾਬਕ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।